ਵੀਰ ਜੀ, ਸਾਰੇ ਭੈਣ ਭਰਾਵਾਂ ਦਾ Karan Dairy Farm 'ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਲਵ ਵੀਰ ਕੋਲ। ਬਾਕੀ ਵੀਰ ਜੀ, ਜਿਹੜੇ ਭੈਣ ਭਰਾ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਅੱਜ ਤੁਹਾਨੂੰ ਇੱਕ ਟੌਪ ਦੀ ਵੈੜ ਦਿਖਾਉਂਦੇ ਜਿਹੜੀ ਸੱਜਰ ਸੂਈ ਆ। ਬਾਕੀ ਵੀਰ ਕੋਲ ਲੈਂਦੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਲਵ ਵੀਰ।
ਸਤਿ ਸ਼੍ਰੀ ਅਕਾਲ ਕਰਨ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ ਵੀਰੇ, ਠੀਕ ਠਾਕ ਜੀ।
ਹੋਰ?
ਹੋਰ ਸੁਣਾਓ?
ਠੀਕ ਠਾਕ ਜੀ।
ਵਧੀਆ ਹੀ ਚਾਹੀਦਾ ਵੀਰੇ। ਬਾਕੀ ਆਪਣਾ ਐਡਰੈਸ ਤੇ ਨਾਮ ਬੋਲ ਦਿਓ ਜੀ।
ਨਾਂ ਲਵਪ੍ਰੀਤ ਸਿੰਘ, ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਵੀਰੇ।
ਮੋਬਾਈਲ ਨੰਬਰ 8196801358।
ਠੀਕ ਹੈ ਵੀਰੇ।
ਹਾਂਜੀ।
ਕਿੰਨੇ ਪਸ਼ੂ ਆ ਗਏ ਫਿਰ ਵੀਰ ਜੀ?
ਦੋ ਜੇ ਕਰਨ ਵੀਰ, ਇੱਕ ਤਾਜੀ ਸੂਈ ਵੱਛੀ।
ਅੱਛਾ, ਤਾਜੀ ਇੱਕ ਤੋਕੜ, ਚੰਗੇ ਮੈਦਾਨ ਮਦੂਨ ਲਾਏ, ਸਪੈਸ਼ਲ ਵੱਛੀ ਹੈ ਨਾ।
ਤੇ ਇੱਕ ਤੋਕੜ ਵੈੜ। ਵੇਖੋ।
ਥਣ ਥੁਣ ਬੜਾ ਵਧੀਆ ਲੱਗਾ ਵੀਰ ਜੀ।
ਠੰਡੀ ਵੱਛੀ।
ਠੀਕ ਹੈ ਵੀਰ ਜੀ।
ਇਹ ਨਹੀਂ ਵੀ ਵੇਖੋ, ਥਣ ਵਿਖਾ।
ਬਿਲਕੁਲ ਵੀਰ ਜੀ।
ਜਦੋਂ ਮੰਜੀ ਨੂੰ ਪੀੜੀ ਨੂੰ ਲੱਗੇ ਨਾ।
ਸਹੀ ਗੱਲ ਆ, ਪੱਕੀ ਗੱਲ ਆ ਵੀਰੇ।
ਲੱਗੇ ਤੇ ਮਈਆਂ ਵਾਲਾ ਥਣ ਆ।
ਚਵਾ ਚਵੂ ਫਿਰ ਚੰਗਾ ਓਕੇ ਵੀਰ?
ਓਕੇ, ਇੱਕ ਨੰਬਰ ਚਵਾ ਵੈੜ ਦਾ।
ਠੀਕ ਹੈ ਵੀਰ ਜੀ। ਖੋਲ ਕੇ ਤੋਰ ਦਿਓ ਵੀਰ ਜੀ। ਵੇਖੋ ਵੀਰ ਜੀ, ਵੈੜ ਆ ਗਈ ਚੰਗੇ ਟੌਪ ਦੀ, ਥੱਲਿਓਂ ਵੀ ਚੰਗਾ ਦੁੱਧ ਦਾ ਤੇ ਵੀਰ ਜੀ ਚੰਗਾ ਚਵਾਈ ਜਾਊ ਨਾ ਜੀ।
ਦੁੱਧ ਵੀ ਅਸੀਂ ਡੇਅਰੀ 'ਚ ਵੱਛੀ ਲਈ ਲਾਗੋਂ ਹੀ।
ਅੱਛਾ ਅੱਛਾ, ਠੀਕ ਹੈ ਜੀ। ਬਾਕੀ ਹੈ ਵੀ ਵੀਰ ਜੀ, ਦੁੱਧ ਵੀ ਸੰਘਣਾ ਹੋਣਾ ਇਹਦਾ ਕਰਮ ਵਾਲੀ ਦਾ।
ਦੁੱਧ ਵੀ ਸੰਘਣਾ, ਫੈਟ ਵਾਲੀ ਵੱਛੀ।
ਹਾਂਜੀ ਹਾਂਜੀ। ਆ ਜਾਓ ਵੀਰ ਜੀ, ਲਿਆਓ। ਵੇਖੋ ਵੀਰ ਜੀ ਵੈੜ ਚੰਗੀ ਟੌਪ ਦੀ, ਥਣ ਥੁਣ ਵੀਰ ਜੀ, ਇੱਥੇ ਰੱਖਿਓ 2 ਮਿੰਟ। ਠੀਕ ਹੈ, ਲੈ ਜਾਓ ਵੀਰ ਜੀ। ਥਣ ਥੁਣ ਲਾ ਵੀਰ ਬੜਾ ਸਪੈਸ਼ਲ ਲੱਗਾ ਨਾ।
ਥਣ ਵੇਖੋ, ਉੱਤੋਂ ਵੇਖੋ।
ਸਹੀ ਗੱਲ।
ਆੜ੍ਹਤੀਆਂ ਦੇ ਸਿਰਹਾਣੇ ਨੂੰ ਗੁੰਦੀ ਹੈ ਵੱਛੀ।
ਹਾਂ, ਕੀਤੀ ਅੱਜ ਵੀਰ ਨੇ ਗੱਲ। ਸਹੀ ਗੱਲ ਆ ਵੀਰੇ। ਚੰਗੀ ਵੈੜ ਹੈ ਨਾ, ਸਾਰੀ ਬਰੀਡ ਬਰੂਡ ਚੰਗੀ ਆ। ਬਾਕੀ ਥਣ ਵੀਰ ਜੀ ਟਾਵਾਂ ਟਾਵਾਂ ਮਿਲਦਾ ਕੋਈ ਇਦਾਂ ਦਾ।
ਠੰਡੀ ਵੱਛੀ ਵੀ ਫਿਰ। ਇਹ ਨਾ ਵੱਛੀ, ਥਣ ਚੈੱਕ ਕਰਾ, ਨਾੜਾਂ ਚੈੱਕ ਕਰਾ ਚੱਡੇ।
ਸਹੀ ਗੱਲ ਹੈ ਲਾ ਵੀਰ।
ਉੱਤੋਂ ਖਾ ਤੇ ਵੱਡੀ ਵੱਛੀ ਵੀ।
ਵੱਡੀ ਵੱਡੀ। ਰਾਜੀ ਰੂਜੀ ਸਾਂਭੀ ਬੜੀ ਆ ਨਾ, ਗੁੰਦੀ ਹੋਇਆ ਫੁੱਲ। ਠੀਕ ਹੈ ਜੀ। ਲਾ ਵੀਰ, ਫਿਰ ਇਹਦਾ ਰੇਟ?
ਵੀਰ, ਵੱਛੀ ਤਾਂ 80 80 ਕਰਨ ਡਈ ਆ।
ਕਰਨ ਡਈ ਵੀਰ ਜੀ।
ਤੁਹਾਨੂੰ ਪਤਾ ਸਾਡੇ ਰੇਟ ਅੱਗੇ ਵੀ ਨਿੱਕੇ ਨਿੱਕੇ ਹੁੰਦੇ, ਅੱਜ ਵੀ।
ਬਿਲਕੁਲ ਹੀ ਜਾਇਜ਼ ਜਿਹਾ ਆਪਾਂ ਦੇਣਾ ਭਰਾ।
ਬਿਲਕੁਲ ਜਾਇਜ਼ ਆ।
ਹਾਂਜੀ।
ਉਹ ਮਗਰ ਬੱਚਾ ਜੇ ਵੇਖਾ ਦੋ।
ਅੱਛਾ, ਉਹ ਬੱਚਾ ਮਗਰ।
10 ਤੋਂ 12 ਦਿਨ ਦੀ ਵੱਛੀ ਸੂਈ ਆ।
ਠੀਕ ਹੈ ਜੀ।
ਵੱਛੀ ਦਾ ਤਾਂ ਮੌਕੇ ਦੁੱਧ 14 ਲੀਟਰ।
ਅੱਛਾ।
ਹਾਂਜੀ।
14 ਲੀਟਰ।
ਪੱਕਾ ਦੁੱਧ ਇਹਦਾ।
ਠੀਕ ਹੈ ਜੀ।
ਤੇ ਵੱਛੀ।
14 ਕਿਲੋ ਜਿਹੜਾ ਵੀਰ ਆਂਹਦੇ ਪੱਕਾ ਦੁੱਧ ਆ। ਬਾਕੀ ਵੀਰ ਜੀ, ਦੁੱਧ ਦਾ ਚੰਗਾ ਭਰਾਈ ਜਾਊ।
ਕੋਈ ਸੇਵਾ ਵਾਲਾ ਲੈ ਜੇ, ਵੱਛੀ 20 ਪਲੱਸ ਹੀ ਜਾਊਗੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਅਸੀਂ ਸ਼ੈੱਡ ਚੋਂ ਲਈ ਲਾਗੋਂ।
ਠੀਕ ਹੈ ਜੀ। ਲਾ ਵੀਰ, ਫਿਰ ਹੁਣ ਕਿੰਨੇ ਦੀ ਰੇਟ ਜਿਹੜਾ ਆਪਾਂ ਜਾਇਜ਼ ਜਿਹਾ ਹੀ ਕਰਨਾ?
ਦੇ ਦੇ ਵੱਛੀ 75,000 ਦੀ।
ਕਰ ਦਈਏ ਮਾਣ ਤਾਣ?
ਕਰਾ ਲਓ ਕੋਈ।
ਛੱਡ ਦਈਏ 3000 ਹੀ।
ਤੇਰੇ ਨਾਲ ਛੱਡੀਏ।
ਹਾਂਜੀ।
ਪੂਰਾ ਪੰਜ ਛੱਡੀਏ, 76000 ਦੀ ਦੇ ਦਈਏ।
70,000 ਦੀ, ਹਾਂ ਨਾ?
ਹਾਂ ਨਾ।
ਬਾਕੀ ਚਲੋ ਕੋਈ ਭੈਣ ਭਰਾ ਫੋਨ ਲਾਏ।
ਮੌਕੇ ਤੇ ਫੋਨ ਲਾਏ ਤੇ ਜਿੱਥੇ ਕਹੋ ਉੱਥੇ ਛੱਡ ਦਾਂਗੇ ਬੱਚੀ।
ਚਲੋ ਠੀਕ ਆ, ਕੋਈ ਭੈਣ ਭਰਾ ਫੋਨ ਲਾਏ, ਬਾਕੀ ਵੀਰ ਜੀ ਜਿੱਥੇ ਹਨਾ ਜਿੰਨੇ ਹੁਣ ਮਾਨ ਤਾਨ ਕਰ ਦਿਓ ਜੀ।
ਕਿਸੇ ਨੂੰ ਨਾਰਾਜ਼ ਨਹੀਂ ਕਰਨਾ। ਹਾਂਜੀ, ਜ਼ਰੂਰ ਕਰਾਂਗੇ, ਜ਼ਰੂਰ।
ਠੀਕ ਹੈ ਵੀਰ। ਗਾੜੀ ਵੀਰ ਜੀ ਆ ਗਈ ਤੋਕੜੇ।
ਤੋਕੜ ਆ ਬੱਚੀ, ਦੋਂਦੀ ਵੈੜ ਜੇ।
ਬਰੀਡ ਬਰੂਡ ਚੰਗੀ ਆ ਵਸ਼ੀ ਦੀ ਹਨਾ। ਅੱਛਾ ਜੀ, ਦੋਂਦੀ ਆ ਵੈੜ।
ਹਾਂਜੀ, ਥੋੜੀ ਕੈਮਰੇ ਕੋਲ ਡਰਦੀ ਉਦਾਂ ਨਹੀਂ ਗੱਲ ਕੋਈ, ਠੰਡੀ ਉਦਾਂ।
ਹਾਂਜੀ ਹਾਂਜੀ, ਧਿਆਨ ਨਾਲ ਵੀਰੇ, ਧਿਆਨ ਨਾਲ। ਬਾਕੀ ਬਰੀਡ ਬਰੂਡ ਕੱਦ ਕੁੱਦ ਫੁੱਲ ਆ ਨਾ ਜੀ।
ਹੋਰ ਇਹ ਵੀ ਛੱਡ ਕੇ ਜੋੜਾ ਹੀ ਲਿਆ ਇੱਕੋ ਥਾਂ।
ਧਿਆਨ ਨਾਲ ਜੀ। ਠੀਕ ਹੈ ਜੀ। ਮਾੜਾ ਜਿਹਾ ਥੋੜ੍ਹਾ ਡਰਦੀ ਥੋੜ੍ਹੀ ਜਿਹੀ, ਬਾਕੀ ਕੋਈ ਚੱਕਰ ਨਹੀਂ।
ਡਰਦੀ ਥੋੜਾ ਕੈਮਰੇ ਕੋਲ ਨਹੀਂ।
ਲੈ ਵੀਰ, ਥੋੜ੍ਹਾ ਜਿਹਾ ਕੈਮਰੇ ਤੋਂ ਕਰਦੀ, ਬਾਕੀ ਕੋਈ ਚੱਕਰ ਨਹੀਂ ਹਨਾ।
ਹਾਂਜੀ ਹਾਂਜੀ, ਡਰਦੀ ਥੋੜਾ ਜਿਹਾ ਕਿਉਂਕਿ ਨਾ ਝੱਬੂ ਝੁੱਬੂ ਅਸੀਂ ਪਾਏ ਤਾਂ ਖੁੱਲੀਆਂ ਰਹਿੰਦੀਆਂ ਉੱਥੇ ਤੇ ਤਾਂ ਥੋੜਾ ਔਲ ਕਰਦੀ ਝੱਬੂ ਦਾ।
ਬਾਕੀ ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਇਹਦੇ ਕੋਲ ਫਿਰ ਦੁੱਧ ਕਿੰਨਾ ਜੇ?
ਤੇ ਉਹ ਕਰਨ ਵੀ ਇਸ ਟਾਈਮ ਪੱਕਾ ਦੁੱਧ 7 ਕਿਲੋ।
ਅੱਛਾ, ਜਿਹੜਾ ਪੱਕਾ ਦੁੱਧ ਆ 7 ਕਿਲੋ ਆ।
ਉਦਾਂ ਵੇਖੋ ਠੰਡੀ ਆ,
ਉਦਾਂ ਠੰਡੀ ਸੀ ਆ, ਬਾਕੀ ਕੋਈ ਚੱਕਰ ਨਹੀਂ ਇਹੋ ਜਿਹਾ।
ਉਦਾਂ ਕੋਈ ਨਹੀਂ ਕਹਿੰਦੀ। ਵੇਖੋ ਕਰਮਾਂ ਜੋ ਮਰਜੀ ਥਾਣ ਪੁੱਟੋ ਇਹਦੇ ਕੋਲ।
ਹਾਂ, ਬਿਲਕੁਲ ਸਹੀ ਗੱਲ ਆ ਵੀਰੇ।
ਸੋਹਣਾ ਝੱਬੂ ਦੇ ਖਵਾ ਉੱਥੇ ਖੁੱਲੀਆਂ ਰਹਿੰਦੀਆਂ, ਝੱਬੂ ਝੁੱਬੂ ਅਸੀਂ ਪਾਏ ਲਿਆ ਕੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਚੰਗੀ ਆ ਵੈੜ ਵੀਰ ਜੀ, ਬਾਕੀ ਗਾਂ ਬਣ ਜੇ ਰਕਮ ਆਉਂਦੀ ਆ ਨਾ।
ਦੇਖੋ ਰਕਮ ਵੱਛੀ ਤਿਆਰ ਹੈ, 1.5 ਲੱਖ ਦੀ ਆ, ਇਹ ਦੰਦੋਂ ਚੌਗੀ ਆ।
ਸਹੀ ਗੱਲ ਆ ਵੀਰੇ,
ਆਹ ਵੇਖੋ
ਪੱਕੀ ਗੱਲ ਆ ਵੀਰ ਜੀ। ਬਰੀਡ ਬਰੂਡ ਬੜੀ ਆ। ਧਿਆਨ ਨਾਲ, ਧਿਆਨ ਨਾਲ।
ਪੂਰੇ ਪੂਰੇ ਚਾਰ ਦੰਦ ਵੱਛੀ ਆ, ਪੂਰੀ ਚੌਗੀ ਵੈੜ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਥੋੜਾ ਕੈਮਰਾ ਵੀ ਡਰਦੀ ਉਹਨੀ ਗੱਲ।
ਹਾਂਜੀ ਹਾਂਜੀ। ਲੈ ਵੀਰ, ਫਿਰ ਇਹਦਾ ਰੇਟ?
ਵੱਛੀ ਤੇ 40 40 ਘੰਟੀ ਆ, ਪਰ ਇਹ 40 ਦੀ ਨਹੀਂ ਦੇਣੀ,
ਹਾਂਜੀ, ਜਾਇਜ਼ ਹੀ ਦੇਣੀ ਆਪਾਂ ਹਨਾ,
ਦੇ ਦੇ 38,000 ਦੀ।
ਕਰ ਦਈਏ ਮਾਨ ਤਾਨ।
ਕਰਾ ਲਓ ਕੋਈ ਨੀ,
ਤੁਸੀਂ ਦੱਸਣਾ ਜੇ।
ਕਰਾ ਲਓ ਕੋਈ ਨੀ, ਤੁਸੀਂ ਜਿੰਨਾ ਕਹੋ।
ਨਹੀਂ, ਕੋਈ ਚੱਕਰ ਨਹੀਂ ਭਾਈ। ਛੱਡ ਦਈਏ ਫਿਰ ਤਿੰਨ ਹੀ ਤੇ
ਪੂਰੇ 35 ਦੀ,
35 ਦੀ।
ਹੋਰ 1000 ਛੱਡ ਦੋ ਕੋਈ।
ਹੋਰ ਯਾਰ, ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨ ਤਾਨ ਹਨਾ ਜੀ।
ਹਾਂਜੀ, ਫੋਨ ਲਾਏ। ਹਾਂਜੀ,
ਠੀਕ ਹੈ ਜੀ। ਇਹੋ ਦੋ ਫਿਰ ਪੀਸ ਵੀਰ ਜੀ ਆਪਣੇ ਕੋਲ।
ਅੱਜ ਦੋ ਹੀ ਵੇਖੋ,
ਆਹ ਦੋ ਨਗੀਨੇ ਆ ਵੀਰ ਕੋਲ, ਬਿਲਕੁਲ ਜਾਇਜ਼ ਜਿਹਾ ਰੇਟ ਕੀਤਾ। ਬਾਕੀ ਵੀਰ ਜੀ ਆਹ ਗਾਂ ਜਿਹੜੀ ਚੰਗੀ ਟੌਪ ਦੀ, ਥੱਲੇ ਮੈਦਾਨ ਹੀ ਲਾਈ ਫਿਰਦੀ। ਐਨ ਕਰੇ ਵੀਰ ਜੀ ਨੂੰ ਮਾੜਾ ਜਿਹਾ। ਠੀਕ ਹੈ ਵੀਰ ਜੀ, ਠੀਕ ਹੈ,
ਲਓ ਵੇਖੋ ਵੱਛੀ।
ਠੀਕ ਹੈ, ਠੀਕ ਹੈ। ਲਾ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।